ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਜਿਹੜੇ ਵੀ ਵੀਰ ਆਪਣੇ ਨਾਲ ਨਵੇਂ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਆਪਾਂ ਪਹੁੰਚੇ ਹਾਂ ਪਿੰਡ ਲੋਪੋ, ਜ਼ਿਲ੍ਹਾ ਮੋਗਾ, ਬਾਈ ਬੇਅੰਤ ਦੇ ਘਰੇ। ਬਾਈ ਬੇਅੰਤ ਦੇ ਘਰੇ ਆਪਣੀ ਇਹ ਪਹਿਲੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ। ਪਹਿਲਾਂ ਵੀ ਆਪਾਂ ਆਪਣੇ ਵਾਲੇ ਚੈਨਲ ਤੇ ਕਾਫੀ ਵੀਡੀਓ ਪਾਈਆਂ ਸੇਲ ਪਰਚੇਜ ਵਾਲੀਆਂ। ਆਮ ਆਪਣੇ ਚੈਨਲ ਤੇ ਆਪਣੇ ਰਿਪੀਟਰ ਪਸ਼ੂਆਂ ਵਾਲੀ ਵੀਡੀਓ ਆਉਂਦੀ ਹੁੰਦੀ ਜ਼ਿਆਦਾਤਰ। ਅੱਜ ਆਪਾਂ ਬਾਈ ਦੇ ਘਰੇ ਪਾਉਣ ਲੱਗੇ ਹਾਂ ਸੇਲ ਦੋ ਵਹਿੜਾਂ, ਬਹੁਤ ਟੌਪ ਦਾ ਨਗੀਨਾ ਸੱਜਰ ਵਹਿੜ, ਇੱਕ ਟੌਪ ਦੀ ਜਰਸੀ ਵਹਿੜ ਪੰਜਾਬ ਵਾਲੀ ਤੋਕੜ ਵਹਿੜ। ਸੁਣਿਆ ਸੀ ਪਹਿਲਾਂ ਆਪਾਂ ਬਾਈ ਬਹੁਤ ਚੰਗੇ ਜਾਨਵਰ ਲੈ ਕੇ ਆਉਂਦਾ। ਅੱਜ ਬਾਈ ਦੇ ਘਰੇ ਆਪਾਂ ਪਹੁੰਚ ਕੇ ਦੇਖਿਆ ਵੀ ਵਾਕਈ ਟੌਪ ਦੇ ਨਗੀਨੇ ਬਾਈ ਲੈ ਕੇ ਆਉਂਦਾ। ਬਾਈ ਬੇਅੰਤ, ਪਿੰਡ ਲੋਪੋ। ਕਰਦੇ ਆ ਬਾਈ ਨਾਲ ਗੱਲਬਾਤ, ਦੋਨਾਂ ਵਹਿੜਾਂ ਦੀ ਡਿਟੇਲ ਆਪਾਂ ਸਾਰਾ ਬਾਈ ਤੋਂ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਦਿਓ ਜੀ।
ਮੋਬਾਈਲ ਹੈਗਾ 98142 ਬਾਈ।
ਹਾਂਜੀ।
96485 ਜੀ।
ਹਾਂਜੀ, ਪਿੰਡ ਲੋਪੋ ਜੀ।
ਪਿੰਡ ਲੋਪੋ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ।
ਹਾਂਜੀ। ਨੇੜੇ ਪਿੰਡ ਕਿਹੜੇ ਲੱਗ ਜਾਂਦੇ ਆ?
ਨੇੜੇ ਬਾਈ ਬੱਧਨੀ ਵੀ ਲੱਗਦੀ ਆਪਾਂ ਤਾਂ।
ਠੀਕ ਹੈ, ਬੱਧਨੀ ਸ਼ਹਿਰ ਜੀ।
ਹਾਂ ਬਾਈ।
ਹਾਂਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਜੀ।
ਆ ਬਾਈ ਸੂਈ ਆ ਸੁਬਾਹ ਅੱਜ ਆ।
ਹਾਂਜੀ।
ਤੇ ਪਿੱਛੇ ਬੱਸਾ ਇਹਦੇ।
ਬੈਕ ਸਾਈਡ ਦੇ ਕੱਪ ਬੱਚਾ ਜੀ।
ਹਾਂ।
ਕਿੰਨਵੇਂ ਸੂਏ ਭਰਾ?
ਇਹ ਦੂਜੇ ਦਿਨ ਸੂਈ ਆ ਬਾਈ ਇਹ।
ਦੂਜੇ ਸੂਏ ਬਾਈ। ਵਹਿੜ ਬਹੁਤ ਟੌਪ ਦੀ ਤੁਹਾਡੇ ਸਾਹਮਣੇ ਆ, ਵੇਖੋ ਵਹਿੜ ਦਾ ਪ੍ਰਿੰਟ ਕਿੰਨਾ ਚੰਗਾ, ਥਣ ਲੇਵਾ ਬਹੁਤ ਚੰਗਾ, ਚਾਰ ਹੀ ਥਣ ਆ, ਪੀੜ੍ਹੀ ਦੇ ਪਾਵਿਆਂ ਵਾਂਗੂ ਬਾਈ ਐ ਤਣੇ ਪਏ ਆ ਥਣ ਤੁਹਾਡੇ ਸਾਹਮਣੇ ਆ। ਲੇਵੇ ਦੀ ਗਰੋਥ ਵੇਖੋ, ਅਡਰ ਸਾਰੇ ਪਾਸਿਓਂ ਪੂਰੀ ਕੁਆਲਿਟੀ, ਇੱਕ ਨੰਬਰ ਵਹਿੜ ਆ ਜੀ। ਮਾੜਾ ਇੱਥੇ ਰੋਕ ਲਓ ਬਾਈ, ਅੱਗੇ ਤੋਂ ਵੀ ਦਿਖਾ ਦਈਏ। ਵੇਖੋ ਜੀ ਚਾਰੇ ਥਣ ਐ ਗਿੱਠ ਗਿੱਠ ਦੀ ਵਿੱਤੀ ਤੇ ਆਮ ਕਈ ਭਰਾ ਕਹਿ ਦਿੰਦੇ ਆ ਵੀ ਥਣ ਗਿੱਠ ਗਿੱਠ ਦੀ ਦੂਰੀ ਤੇ ਲੱਗੇ ਵੇ ਆ। ਆਹ ਹੁੰਦੇ ਆ ਬਾਈ ਗਿੱਠ ਗਿੱਠ ਦੀ ਦੂਰੀ ਤੇ ਥਣ। ਥਣ ਵੇਖੋ ਕਿੰਨੇ ਚੰਗੇ ਟੌਪ ਦੇ। ਜਿਸ ਕਿਸੇ ਵੀਰ ਨੇ ਘਰੇ ਦੁੱਧ ਤੇ ਲਾਉਣੀ ਆ ਵਹਿੜ, ਬਹੁਤ ਟੌਪ ਦਾ ਨਗੀਨਾ ਪੀਸ ਆ ਬਾਈ। ਬਾਈ ਬੇਅੰਤ ਨੇ ਭਾਲ ਕੇ ਲਿਆਂਦਾ ਤੇ ਬਾਕੀ ਇਹ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਆਇਆ ਬਾਈ ਤੁਹਾਨੂੰ ਦੇਣ ਦੇ ਲਈ। ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆਪਾਂ, ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਇਹ ਬਾਈ ਪਹਿਲੇ ਸੂਏ ਦਾ 20 ਲੀਟਰ ਦੁੱਧ ਦਿੱਤਾ ਹੋਇਆ।
ਪਹਿਲੇ ਸੂਏ?
ਹਾਂ ਬਾਈ।
ਠੀਕ ਹੈ ਜੀ।
ਇਹ ਆਪਣੀ ਫਾਰਮ ਚ ਲਿਆਂਦੀ ਵੀ ਆ ਬੱਸੀ।
ਇਸ ਵਾਰ ਕਿੰਨਾ ਕੁ ਝਾਕ ਰੱਖਦੇ ਹਾਂ ਆਪਾਂ?
ਝਾਕ ਝਾਕ ਲਈ ਆਪੋ ਆਪਣੀ ਸਮਝ ਆ।
ਕਦੋਂ ਸੂਈ? ਰਾਤ ਸੂਈ ਹੈ?
ਹਾਂ, ਸੁਬਾਹ ਸੂਈ ਅੱਜ ਬਾਈ।
ਸੁਬਾਹ ਜੀ।
ਉਹ ਸੀਗਾ ਬੱਸਾ।
ਹਾਂਜੀ, ਤੇ ਦੁੱਧ ਦੇ ਕੁਛ ਨਾ ਕੁਛ ਕੱਢਿਆ ਬਾਈ?
ਬਾਈ ਦੁੱਧ 3 ਕਿਲੋ ਹੀ ਕੱਢਿਆ ਮੈਂ ਕਿਹਦੀ ਗਈ।
3 ਕਿਲੋ ਬੋਲਾ ਕੱਢਿਆ ਵੀ ਥੋੜਾ ਜਿਹਾ ਪੋਲਾ ਜਿਹਾ ਕੀਤਾ ਲੇਵਾ।
ਹਾਂ ਬਾਈ, ਹਾਂ ਬਾਈ। ਹਾਂ, ਉਹ ਬੈਠਾ ਹੀ ਜਾਂਦਾ ਸੀ ਬੈਠ ਤੋਂ ਯਾਰ, ਜੇ ਪੈਣੀ ਔਖੀ ਹੁੰਦੀ ਸੀ।
ਹਾਂਜੀ ਹਾਂਜੀ, ਜੇਰ ਜੂਰ ਜਮਾਂ ਡਨ ਆ ਬਾਈ?
ਹਾਂ, ਓਕੇ ਆ ਬਾਈ, ਜ਼ਿੰਮੇਵਾਰੀ ਫੁੱਲ ਹੋਊ ਆਪਣੀ ਯਾਰ।
ਕੋਈ ਬੰਦਾ ਚੈੱਕ ਕਰਾ ਸਕਦਾ?
ਜੇ ਬਾਈ ਕੋਈ ਹੋਈ ਮਾਂ ਮੁੜ ਜੇ ਵੀ ਹੋਈ ਬੈਠ ਮੁਫਤ ਦੇ ਦਾਂਗੇ ਹੋਗਾ।
ਹਾਂਜੀ, ਬਿਲਕੁਲ ਸਹੀ ਗੱਲ ਆ ਬਾਈ ਜੀ।
ਠੀਕ ਆ ਗੱਲ।
ਬਾਈ ਜੀ ਕਹਿੰਦੇ ਵੀ ਤੁਸੀਂ ਅੰਦਰ ਹੱਥ ਪਵਾ ਕੇ ਚੈੱਕ ਕਰਾ ਸਕਦੇ ਆ, ਜੇ ਤੁਹਾਨੂੰ ਲੱਗਿਆ ਵੀ ਜੇਰ ਅੰਦਰ ਹੈਗੀ ਆ ਲੜ ਕੋਈ, ਵਹਿੜ ਆਪਾਂ ਮੁਫਤ ਦੇ ਦਾਂਗੇ।
ਆਪਣੇ ਕੋਲ ਤਾਂ ਕੁੱਤੇ ਜ਼ਿਆਦੇ ਕਰਕੇ ਜਾਂ ਸੈੱਟ ਤੀ ਸੁਬਾਹ ਅੱਜ।
ਠੀਕ ਹੈ ਜੀ, ਕੁੱਤੇ ਚੱਕ ਕੇ।
ਹਾਂ, ਕਿਉਂਕਿ ਅੱਗੇ ਸਮੈਲ ਜੀ ਆਉਣ ਲੱਗ ਜਾਂਦੀ ਆ, ਫਿਰ ਔਖਾ ਹੋ ਜਾਂਦਾ ਘਰੇ।
ਓਕੇ ਜੀ, ਤੇ ਬਾਈ ਕੀ ਡਿਮਾਂਡ ਕਰਦੇ ਆ ਦੇਣ ਲੈਣ ਵਾਲੀ ਜਾਇਜ਼ ਜੀ?
ਹਾਂ ਬਾਈ। ਇਹ ਬਾਈ ਇਹ 200 ਕਿਲੋਮੀਟਰ ਚ ਪਹੁੰਚ ਹੋਊ 65,000 ਚ।
200 ਕਿਲੋਮੀਟਰ ਪਹੁੰਚ, ਵੱਡੀ ਆਫਰ ਕਰਤੀ ਬਾਈ ਨੇ 65,000 ਰੁਪਏ ਦੇ ਵਿੱਚ।
65,000 ਬਾਈ। ਹਾਂ ਬਾਈ, ਰੇਟ ਫਿਕਸ ਹੁੰਦੇ ਆ ਬਾਈ ਆਪਣੇ।
ਬਾਈ ਜੀ ਇਹ ਜੀ ਵਹਿੜ ਮਿਲਦੀ ਨਹੀਂ ਬਾਈ, ਮੰਡੀ ਤੇ ਜਾ ਕੇ ਪਤਾ ਲੱਗਦਾ ਬੰਦਾ ਲੱਖ ਲੱਖ ਰੁਪਈਆ ਮੰਗਦਾ ਇਦਾਂ ਵਹਿੜਾਂ ਦਾ।
ਹਾਂ,
ਬਾਈ ਵੱਡੀ ਆਫਰ ਆ, 200 ਕਿਲੋਮੀਟਰ ਪਹੁੰਚ 65,000 ਰੁਪਏ ਦੇ ਵਿੱਚ।
ਇੰਨੇ ਕੁ ਰੇਟ ਦੇ ਵਿੱਚ ਤੁਹਾਨੂੰ ਇਦਾਂ ਦੀ ਵਹਿੜ ਨਹੀਂ ਮਿਲਣੀ। ਤੁਹਾਨੂੰ ਸਾਰੇ ਐਂਗਲਾਂ ਤੋਂ ਵਹਿੜ ਦਿਖਾਉਣੇ ਆਪਾਂ। ਵਹਿੜ ਦੀ ਬੇਲ ਦੇਖੋ ਬਾਈ, ਫੇਸ ਦੇਖੋ ਕਿੰਨਾ ਵਧੀਆ, ਕਿਸੇ ਪਾਸੋਂ ਵਹਿੜ ਨਿੰਦਣ ਵਾਲੀ ਨਹੀਂ ਬਾਈ। ਆਹ ਇਹਦੇ ਮਗਰ ਕਾਫ ਬੱਚਾ ਬਾਈ, ਜੇ ਕਿਤੇ ਬੱਚੀ ਹੁੰਦੀ ਕਰਮ ਵਾਲੀ ਫਿਰ ਤਾਂ ਗੱਲਾਂ ਹੀ ਗਾਂਹ ਸੀ ਬਾਈ।
ਬੱਚਾ ਵੀ ਦਿਖਾ ਦੇ, ਬੱਚਾ ਬਹੁਤ ਚੰਗਾ ਸੀ, ਜੇ ਕਿਤੇ ਬੱਸੀ ਦਿੱਤੀ ਹੁੰਦੀ।
ਤੁਹਾਡੇ ਸਾਹਮਣੇ ਬਾਈ ਆਪਾਂ ਸਾਰੇ ਐਂਗਲਾਂ ਤੋਂ ਵਹਿੜ ਦਿਖਾਤੀ ਤੁਹਾਨੂੰ। ਹੁਣ ਆਪਾਂ ਕਰਦੇ ਹਾਂ ਪੰਜਾਬ ਵਾਲੀ ਜਰਸੀ 2 ਨੰਬਰ ਤੋਕੜ ਵਹਿੜ। ਬਾਈ ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਕੋਈ ਪਤਾ ਨਹੀਂ ਬਾਈ ਇਹਦਾ।
ਕੋਈ ਪਤਾ ਨਹੀਂ। ਦੁੱਧ ਕਿੰਨਾ ਜੀ?
ਦੁੱਧ ਹੈਗਾ ਇਹਦੇ ਹੇਠਾਂ ਬਾਈ, ਮੰਨ ਕੇ ਚੱਲ ਬਈ ਤੂੰ ਹੁਣ 10 ਕਿਲੋ 8 ਕਿਲੋ ਬਣਾ ਦਿਆਂਗੇ ਬਾਈ ਆਪਾਂ।
8 ਕਿਲੋ ਵੀ ਲੀਟਰ ਮਾਰ ਦੋਗੇ?
ਮੈਂ ਕਹਿੰਦਾ ਬਾਈ ਦੋ ਡੰਗ 3.5 ਡੰਗ ਚੋਂ ਕੇ ਲੈ ਕੇ।
ਥਣ ਥੁਣ ਓਕੇ ਚਾਰੇ ਜੀ?
ਇਹਦਾ ਇੱਕ ਥਣ ਅੱਧਾ ਹੈਗਾ, ਤਿੰਨ ਮੰਨ ਕੇ ਵੇਚਾਂਗੇ ਆਪਾਂ ਬਾਈ।
ਇੱਕ ਥਣ ਅੱਧਾ ਬਾਈ ਜੀ ਕਹਿੰਦੇ ਆਪਾਂ ਤਿਲ ਮੰਨ ਕੇ ਦਵਾਂਗੇ। ਦੁੱਧ 8 ਲੀਟਰ ਕੰਡੇ ਨਾਲ ਬਾਈ ਜੀ ਕਹਿੰਦੇ 8 ਲੀਟਰ ਤੋਲ ਕੇ ਦਵਾਂਗੇ। ਪੰਜਾਬ ਵਾਲੀ ਜਰਸੀ ਬਾਈ, ਜਿਹੜਾ ਅੱਧਾ ਥਣ ਆ ਉਹ 'ਚ ਦੁੱਧ ਪੂਰਾ ਵਧੀਆ ਨਿਕਲਦਾ ਅੱਧਾ।
ਹਾਂ, ਨਿਕਲਦਾ ਫੁੱਲ ਵਧੀਆ ਬਾਈ ਆ।
ਠੀਕ ਹੈ ਜੀ।
ਆਪਾਂ ਤਿੰਨ ਮੰਨ ਕੇ ਦੇਣੀ ਆ ਬਾਈ ਆ।
ਜੇ ਬੰਦਾ ਕੋਈ ਟ੍ਰੀਟਮੈਂਟ ਕਰਾਵੇ ਥਣ ਪੂਰਾ ਵੀ ਹੋ ਸਕਦਾ।
ਹਾਂ ਬਾਈ, ਉਹ ਉਦਾਂ ਨਹੀਂ ਨਾ ਹੈਗਾ, ਉਵੇਂ ਤਾਂ ਇੱਕੋ ਜਿਹੇ ਲੱਗਦੇ ਆ।
ਹਾਂਜੀ, ਵੀ ਥਣ ਖੜਾ ਨਹੀਂਗਾ।
ਹਾਂ, ਵੇਖਣ ਨੂੰ ਇੱਕੋ ਜਿਹੇ ਲੱਗਦੇ ਆ।
ਹਾਂਜੀ ਹਾਂ, ਥਣ ਥੱਲੇ ਦੇਖਣ ਨੂੰ ਇੱਕੋ ਜਿਹੇ ਲੱਗਦੇ ਆ, ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆ।
ਹਾਂ ਹਾਂ, ਇੱਕੋ ਜਿਹੇ ਲੱਗਦੇ ਆ। ਹਾਂ, ਠੰਡੀ ਸੀਲ ਫੁੱਲ ਆ ਜਾਂ ਕੋਈ ਉਹ ਜਿਹੀ ਗੱਲ।
ਬਸ ਥਣ ਬਾਈ ਜੀ ਕਹਿੰਦੇ ਵੀ ਅੱਧਾ ਏ, ਆਪਾਂ ਤਿਲ ਮੱਲ ਕੇ ਦਵਾਂਗੇ। ਇਹ ਬਾਈ ਪੰਜਾਬ ਵਾਲੀ ਜਰਸੀ ਵਹਿੜ ਇੱਕ ਹਿਸਾਬ ਦੀ ਫਰੈਜੀ ਹੁੰਦੀ ਆ ਬਾਈ, ਜਦੋਂ ਮਰਜ਼ੀ ਚੋਲੋ, ਠੰਡੀ ਸੀਲ ਆ ਬਾਈ। ਦੁੱਧ ਦੀ ਲੋੜ ਆ, ਦੁਪਹਿਰੇ ਕੋਈ ਰਿਸ਼ਤੇਦਾਰ ਆ ਗਏ ਲੈ ਕੇ ਬਾਲਟੀ ਥੱਲੇ ਬਹਿ ਜਾਓ, ਫੈਟ ਵੀ ਚੰਗੀ ਹੁੰਦੀ ਹੈ ਬਾਈ।
ਪਹਿਲੇ ਸੂਏ ਸੂਈ ਵੀ ਆ ਬੈੜ, ਹਜੇ ਵੀ ਆ।
ਪਹਿਲੇ ਸੂਏ ਹਾਂ ਬਾਈ, ਜੇ ਥਣ ਦੀ ਚੰਗੀ ਮੈਡੀਸਨ ਦਿੱਤੀ ਜਾਵੇ ਤਾਂ ਅਗਲੇ ਸੂਏ ਨੂੰ ਥਣ ਚੱਲ ਸਕਦਾ 100%।
ਚੱਲ ਸਕਦਾ ਬਾਈ।
ਇਹਦਾ ਬਾਈ ਨਿੱਕਾ ਜਿਹਾ ਭਾਅ ਕਿੰਨਾ ਕੁ?
ਇਹ ਕਰ ਦਾਂਗੇ 16,000 ਤੇ 200 ਕਿਲੋਮੀਟਰ ਦਾ ਹੀ ਪਹੁੰਚ ਬਾਈ।
ਇਹਦੀ ਵੀ ਵੱਡੀ ਆਫਰ ਹੀ ਆ ਬਾਈ, 200 ਕਿਲੋਮੀਟਰ ਪਹੁੰਚ ਇਹਦੀ ਵੀ 16,000 ਰੁਪਏ ਦੇ ਵਿੱਚ।
16,000।
ਬਾਈ 16,000 'ਚ ਤਾਂ ਬੰਦਾ ਕੀ ਕਹਾਂ ਤੁਹਾਨੂੰ, ਨਿੱਕੀ ਜਿਹੀ ਬੱਕਰੀ ਨਹੀਂ ਦਿੰਦਾ ਤੁਹਾਨੂੰ ਬਾਈ, 8 ਲੀਟਰ ਦੁੱਧ ਵਾਲੀ ਜਰਸੀ ਬੈਠ ਦੇਈ ਜਾਂਦਾ ਪੰਜਾਬ ਵਾਲੀ।
ਹਾਂ, ਦੁੱਧ ਭਾਵੇਂ ਦੋ ਡੰਗ ਸਾਡੇ ਕੋਈ ਤਿੰਨ ਡੰਗ ਚੋ ਲਵੇ, ਜੇ ਪਾਈਆ ਵੀ ਦੁੱਧ ਘਟ ਗਿਆ ਵੈੜ ਮੁਫਤ ਦੇ ਦੇਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਸਵਾਦ ਆ ਜਾਂਦਾ ਬਾਈ ਕੰਮ ਕਰਨ ਦਾ, ਵੀ ਸੱਚ ਦੱਸ ਕੇ ਦੋ ਵਾਲੇ ਨੂੰ ਝੂਠ ਮਾਰਨ ਦੀ ਲੋੜ ਹੀ ਨਹੀਂ ਜੀ।
ਪਾਈਆ ਵੀ ਘਟ ਗਿਆ, ਪਾਈਆ ਵੀ ਘਟ ਗਿਆ। ਹਾਂ, ਦੋ ਡੰਗ ਸਾਡੇ ਕੋਈ ਤਿੰਨ ਡੰਗ ਚੋ ਲਵੇ ਆ, ਦੁੱਧ ਕੱਢੂਗੀ ਵੱਧ, 8 ਲੀਟਰ ਨੈਟ ਹੋ ਜਮਾ ਨੈਟ ਵਾਲਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ
8 ਲੀਟਰ ਦੁੱਧ ਬਾਈ ਜੀ ਕਹਿੰਦੇ ਕੰਡੇ ਵਾਲਾ ਹੋਊਗਾ, ਪਰ ਕੱਢੂਗੀ ਵੱਧ। ਤੁਹਾਨੂੰ ਦੱਸਿਆ 8 ਹੀ ਆ, ਵੀ ਤੁਹਾਡੇ ਘਰੇ ਜਾ ਕੇ ਜੇ 8 ਤੋਂ 7:45 ਰਹਿ ਗਿਆ ਉਹ ਗੱਲ ਗਲਤ ਹੁੰਦੀ ਆ। 8 ਤੋਂ 8:30 ਦਾ ਹੋਊਗਾ, ਪਰ 7:45 ਨਹੀਂ ਹੁੰਦਾਗਾ। ਟੀਕਾ ਟੂਕਾ ਤਾਂ ਨਹੀਂ ਲੱਗਿਆ ਬਾਈ ਇਹਦੇ?
ਨਹੀਂ ਬਾਈ, ਕੋਈ ਟੀਕਾ ਨਹੀਂ ਲੱਗਿਆ।
ਕੋਈ ਨਹੀਂ ਟੀਕਾ ਲੱਗਿਆ।
ਇਹ ਤਾਂ ਸੂਈ ਨੂੰ ਹਜੇ ਨਾ 2 ਕੁ ਮਹੀਨੇ ਹੋਇਆ ਹਜੇ ਇਹਨੂੰ ਸੂਈ ਨੂੰ 2 ਕੁ ਮਹੀਨੇ ਹੋਇਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਆਪਾਂ ਤਾਂ ਵੈਸੇ ਹੀ ਕਹਿੰਦੇ ਨੇ ਅਗਲੇ ਦੀ ਸਮਝ, ਆਪਾਂ ਕੋਈ ਤੋਕੜ ਸਮਝ ਲੈ ਕੇ ਮਰਜ਼ੀ ਸਮਝ ਲੈ ਗੱਲ ਕਰਦਾ, ਬਾਹਲੀ ਸਫਾਈ ਜੀ ਦੇਣੀ ਔਖੀ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਭਰਾ ਮੇਰੇ, ਤੁਹਾਡੇ ਲਈ ਆਪਾਂ ਦੋ ਟੌਪ ਦੇ ਨਗੀਨੇ ਲੈ ਕੇ ਆਂਦੇ ਸੀਗੇ। ਜਿਸ ਕਿਸੇ ਵੀਰ ਨੂੰ ਪਸੰਦ ਆਉਂਦੇ ਆ ਤਾਂ ਉਹ ਬਾਈ ਜੀ ਨਾਲ ਸੰਪਰਕ, ਬਾਈ ਦਾ ਨੰਬਰ ਸਕਰੀਨ 'ਤੇ ਚੱਲੂਗਾ। ਅਤੇ ਨਾਲ ਦੀ ਨਾਲ ਵੀਡੀਓ ਗਾਂਹ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭਰਾ ਮੇਰਿਓ, ਆਪਣਾ ਵੀ ਹੌਸਲਾ ਵਧੂਗਾ, ਕਿਉਂਕਿ ਆਪਾਂ ਇਹ ਵੀਡੀਓ ਸੇਲ ਪਰਚੇਜ ਦੀਆਂ ਆਪਣੇ ਚੈਨਲ 'ਤੇ ਨਵੀਆਂ ਪਾਉਣ ਲੱਗੇ ਹਾਂ, ਤਾਂ ਕਿ ਗਾਂਹ ਵਾਲੇ ਬੰਦੇ ਦਾ ਵੀ ਫਾਇਦਾ ਹੋ ਸਕੇ। ਇਹਦੇ ਵਿੱਚ ਜਿਹੜੀ ਵੀ ਆਪਾਂ ਸੇਲ ਪਰਚੇਜ ਦੀ ਵੀਡੀਓ ਪਾਉਣੀ ਆ, ਖੁੱਲ੍ਹੀ ਆਫਰ ਹੀ ਆ, ਜੋ ਆਪਣੇ ਨੇੜੇ ਤੇੜੇ ਵੀਰ ਆ, ਕੋਈ ਮੰਨ ਕੇ ਚੱਲ ਵੀ ਖਰਚਾ ਨਹੀਂ ਗਾ, ਇਕੱਲਾ 100-200 ਤੇਲ ਖਰਚਾ ਹੋਊਗਾ, ਹੋਰ ਵੀਡੀਓ ਦਾ ਆਪਾਂ ਕੋਈ ਖਰਚਾ ਨਹੀਂ ਲੈਣਾ। ਜੇ ਕੋਈ ਦੂਰ ਦਾ ਕਸਟਮਰ ਹੋਊਗਾ ਤਾਂ ਉਹ ਜਿਹਾ 500-400 ਤੇਲ ਦਾ ਲੱਗ ਜਾਊਗਾ, ਨਹੀਂ ਖੁੱਲ੍ਹੀ ਆਫਰ ਹੀ ਆ ਬਾਈ।
ਜਿਹੜਾ ਵੀ ਮਰਜ਼ੀ ਵੀਰ ਭਰਾ ਆਪਾਂ ਨੂੰ ਵੀਡੀਓ ਪਾਉਣ ਲਈ ਫੋਨ ਕਰ ਸਕਦਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।